ਆਪਣੇ ਜਿਹੜੇ ਤੁਹਾਡੇ ਫਾਰਮੇਟਿਵ ਜਿਹੜੇ ਪੰਜ ਪੰਜ ਆਏ ਸਰ ਸਰ ਇੱਕ 1000 6 ਕਿਲੋਮੀਟਰ ਦੀ ਰਿਪੋਰਟ ਕਰਦਾ ਭਾਇ ਲੱਖ ਤੇ 40 ਪੋਸਟ ਸੈਂਕਸ਼ਨ ਦੀ ਰਿਕਵੈਸਟ ਕਰਦੇ ਵੀ ਘੱਟੋ ਘੱਟ 10 ਤੋਂ ਲੈ ਕੇ 12 ਡਾਕਟਰਸ ਦਾ ਹੌਣ ਕਰਦੇ ਕਰਦੇ ਹੁਣ ਮੈਂ ਨਾ 1000 ਡਾਕਟਰ ਰੱਖੇ ਭੇਜ ਰਿਹਾ ਮੈਂ ਥੋੜਾ ਜਿਆਦਾ ਸਪੈਸ਼ਲਿਸਟ ਹੋ ਜਾਣ ਚਾਹਵਾ ਤੁਹਾਡੇ ਤੋਂ ਦੇ ਜਨਰਲ ਸਪੈਸ਼ਲਿਸਟ ਅਪਲੀਕੇਸ਼ਨ ਚ ਹਰ ਕੁਝ ਮੈਂ ਠੀਕ ਸਰ ਜੇ ਤਬਰ ਇੱਥੇ ਤਾਂ ਚੱਲਣ ਲੱਗ ਪਈਏ ਆਓ ਆਓ ਮੈਨੂੰ ਸਹਾਓ ਇਹ ਕਿੰਨਾ ਸਾਰਾ ਲਿਚਰ ਹੈਗਾ ਦੋ ਤਿੰਨ ਸਤ ਦਾ ਲਾ ਤਾਂ ਇੱਥੇ ਹੋਣਾ ਚਾਹੀਦਾ ਔਰ ਉੱਥੋਂ ਵਾਲਾ ਇੱਥੇ ਮੇਰੇ ਹਲਕੇ ਚ ਉਹ ਕਰ ਦਿੰਦਾ ਕਰ ਦਿੰਦਾ ਇਹ ਹੋ ਜਾ ਇਹ ਹੋ ਜਾ ਇਹ ਹੋ ਜਾ ਸਾਰਾ ਰੱਖ ਜੋ ਜਿਹੜਾ ਕਹੋਗੇ ਕਰਦਾ ਜਿਹੜਾ ਇਦਾਂ ਕਰ ਰਹੇ ਹੋ ਤਾਂ ਕੋਈ ਦਿੱਕਤ ਨਹੀਂ ਆ ਜੀ ਠੀਕ ਹੈ ਜੀ ਸਫਲ ਕਰਾ ਸਫਲ ਕਰਾ ਦੇ ਜੇ ਸ਼ੁਰੂ ਜਦੋਂ ਉਹਦਾ ਹੋ ਗਿਆ ਤਾਂ ਅੱਜ ਅੱਗੇ ਸਾਰੇ ਚਾਂਸ ਉਹ ਕਿ ਉਹ ਅੱਜ ਹਲਕਾ ਸਤਰਾਣਾ ਦੇ ਵਿੱਚ ਆਇਆ ਉਹ ਉਸ ਤੋਂ 10 ਡਾਲਰ ਕਿ ਲੱਗਿਆ ਜਿਹੜੇ ਹੱਦਾਂ ਦੇ ਵਿੱਚ ਕਾਲੀ ਪੂਰੀ ਮੈਂ ਸਾਰੇ ਪੰਜਾਬ ਦਾ ਦौरा ਕਰ ਰਿਹਾ ਜੀ ਪੱਲਾ ਮੈਂ ਜਿਹੜੇ ਬਾਰਡਰ ਡਿਸਟ੍ਰਿਕਟ ਸੀਗੇ ਕਿਉਂਕਿ ਜਿੱਥੇ ਜ਼ਿਆਦਾ ਹੜ੍ਹ ਆਇਆ ਸੀ ਮੈਂ ਪੂਰ ਥਲੇ ਤੋਂ ਸ਼ੁਰੂ ਕਰਕੇ ਜੀ ਫਿਰੋਜ਼ਪੁਰ ਫਾਜ਼ਲਕਾ ਔਰ ਕਾਰਨਤਾਰਨ ਸਾਹਿਬ ਅੰਮ੍ਰਿਤਸਰ ਸਾਹਿਬ ਔਰ ਗੁਰਦਾਸਪੁਰ ਔਰ ਪਠਾਨਕੋਟ ਦੇ ਸਾਰੇ ਜ਼ਿਲ੍ਹੇ ਕਵਰ ਕਰਕੇ ਤੇ ਹੁਣ ਮੈਂ ਪਹਿਲਾਂ ਘਰੋਂ ਆ ਗਿਆ ਸੀ ਹੁਣ ਮੈਂ ਦੇਵੀਗੜ੍ਹ ਹੋ ਕੇ ਆ ਰਿਹਾ ਜੀ ਸਾਰਾ ਉੱਥੇ ਜਿਹੜਾ ਕਗਰ ਦੇ ਵਿੱਚ ਜਿਹੜਾ ਉੱਥੇ ਵੀ ਕਾਫੀ ਨੁਕਸਾਨ ਹੋਇਆ ਫਸਲਾਂ ਦਾ ਬਹੁਤ ਨੁਕਸਾਨ ਹੋਇਆ ਆਪਣੇ ਪਟਿਆਲੇ ਦਾ ਬਾਰਡਰ ਜ਼ਿਲ੍ਹੇ ਦੇ ਮੁਕਾਬਲੇ ਸੋਰੀ ਬਚਾਇਆ ਜੀ ਉੱਧਰ ਉੱਧਰ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਹੈ ਤੇ ਮੇਰਾ ਮੇਨ ਮਕਸਦ ਜਿਹੜਾ ਹੈਗਾ ਜੀ ਜੜੀਆਂ ਲੋਕਾਂ ਨੂੰ ਮੈਡੀਕਲ ਸਰਵਿਸਿਜ਼ ਹੈ ਪਹਿਲਾਂ ਤਾਂ ਹੜ੍ਹਾਂ ਦੇ ਵਿੱਚ ਰੈਸਕਿਊ ਫਿਰ ਰੀਲੀਫ ਤੇ ਹੁਣ ਅਸੀਂ ਜਿਹੜੀ ਤੀਜੀ ਆ ਜਿਹੜਾ ਸਾਡੇ ਬਿਮਾਰੀਆਂ ਫੈਲਣ ਦਾ ਖਤਰਾ ਖਾਸ ਕਰਕੇ ਮੱਖੀਆਂ ਮੱਛਰਾਂ ਨਾਲ ਔਰ ਗੰਦੇ ਪਾਣੀ ਨਾਲ ਜਿਹੜੀਆਂ ਬਿਮਾਰੀਆਂ ਫੈਲਦੀਆਂ ਉਹਦੇ ਵਾਸਤੇ ਅਸੀਂ ਵੈਕਟਰ ਬੋਰਟ ਤੇ ਵਾਟਰ ਬੋਰਟ ਦੀ ਜਿਹਦੇ ਵਿੱਚ ਮਲੇਰੀਆ ਚਿਕਨਗੁਨੀਆ ਡੈਂਗੀ ਔਰ ਡਾਇਰੀਆ ਕੋਲਰਾ ਔਰ ਕਾਲਾ ਪੀਲੀਆ ਇਹ ਸਾਰੀਆਂ ਬਿਮਾਰੀਆਂ ਦੀ ਰੋਕ ਸਕਿੰਡ ਡਿਜ਼ੀਜ਼ ਇਹਨਾਂ ਸਾਰੀਆਂ ਦੀ ਰੋਕਥਾਮ ਵਾਸਤੇ ਔਰ ਉਹਦੇ ਵਾਸਤੇ ਦਵਾਈਆਂ ਸਾਡੇ ਕੋਲੇ plenty available ਹੈ ਔਰ ਅਸੀਂ ਸਟਾਫ ਜਿਹੜਾ ਹੈਗਾ ਸਾਡੇ ਕੋਲੇ 1000 ਡਾਕਟਰ ਸੀ ਜਿਹੜੇ ਉਹਨਾਂ ਦੀ ਅਸੀਂ ਵੈਰੀਫਿਕੇਸ਼ਨ ਹੋ ਕੇ 750 ਨੂੰ ਜਿਹੜੇ ਹੈਗਾ ਅਸੀਂ ਅਸੀਂ ਉਹਨਾਂ ਨੂੰ ਕੋਈ ਉਹਨਾਂ ਦਾ ਸੀਗਾ ਵੀ ਬਾਕੀ ਸਾਰਾ ਕੁਝ ਬਾਅਦ ਕਰ ਲਾਂਗੇ ਅਪਾਇੰਟਮੈਂਟ ਲੈਟਰ ਵੀ ਸਾਰੇ ਦੇ ਕੇ ਉਹਨਾਂ ਨੂੰ ਮੈਡੀਕਲ ਵੀ ਮੈਂ ਕਹਾਂ ਤੁਸੀਂ 15 ਦਿਨ ਬਾਅਦ ਕਰਾਂਗੇ ਪਹਿਲਾਂ ਫਲਟਰ ਲੀਫ ਕਰੋ ਜਾ ਕੇ ਤੁਹਾਡੇ ਕੋਲ ਵੀ ਇੱਥੇ ਮੇਰੇ ਖਰੇ 1-2 ਕੀਤੇ ਆ ਜੁਆਇਨ ਅਜੇ ਹੋਰ ਡਾਕਟਰ ਭੇਜ ਰਹੇ ਆ ਜੀ ਤੁਹਾਡੇ ਡਾਕਟਰ ਜਿਹੜੇ ਸੀਗੇ ਪਹਿਲਾਂ ਤਾਂ 2-3 ਹੀ ਸੀਗੇ ਹੁਣ ਬਾਅਦ 5-6 ਹੋ ਗਏ ਤੁਹਾਡੇ ਪੰਜ ਸੇ ਮੈਂ ਸਾਡੇ ਕੋਲ ਜਿਹੜੇ ਫੋਰਨ ਮੈਡੀਕਲ ਗ੍ਰੈਜੂਏਟ ਜਿਹੜੇ ਬਾਹਰੋਂ ਪੜ੍ਹ ਕੇ ਆਏ ਸੀਗੇ ਸੋ 12 13 ਡਾਕਟਰ ਹੋ ਗਏ ਆ ਤੁਹਾਡੇ ਕੋਲੇ ਉਹਦੇ ਨਾਲ ਅਸੀਂ ਸਵੇਰੇ ਸ਼ਾਮੀ ਤੇ ਰਾਤ ਦੀਆਂ 24 ਘੰਟੇ ਜਿਹੜੀ ਲੋਕਾਂ ਨੂੰ ਟੱਕਰ ਟ ਦਵਾਈ ਮਿਲਣੀ ਹੈ ਐਮਰਜੈਂਸੀ ਕੇਅਰ ਮਿਲਣੀ ਹੈ ਔਰ ਪਾਤਰਾ ਦੇ ਵਿੱਚ ਆਸੇ ਪਾਸੇ ਪਿੰਡ ਬਹੁਤ ਹੈ ਜੇ ਕਿਸੇ ਨੂੰ ਰੱਬ ਨਾ ਕਰੇ ਕੋਈ ਸੱਪ ਡਸ ਦੇ ਸਨੇਕ ਬਾਈਟ ਹੋ ਜਾਏ ਜਾਂ ਡੌਗ ਬਾਈਟ ਹੋ ਜਾਏ ਜਾਂ ਕੋਈ ਪ੍ਰੈਗਨੈਂਟ ਲੇਡੀ ਆ ਸੋ ਉਹਨਾਂ ਨੂੰ 24 ਘੰਟੇ ਸਰਵਿਸ ਜਿਹੜੀ ਐਮਰਜੈਂਸੀ ਸਰਵਿਸਿਸ ਦੇ ਸ਼ੁਰੂ ਕਰ ਪਾ ਰਹੇ ਆ ਔਰ ਸਭ ਨੂੰ ਬੇਨਤੀ ਹੈ ਜੀ ਜੇ ਰੱਬ ਨਾ ਕਰੇ ਕਿਸੇ ਨੂੰ ਡੌਗ ਬਾਈਟ ਹੋ ਜਾਏ ਸਨੇਕ ਬਾਈਟ ਹੋ ਜਾਏ ਔਰ ਤੁਹਾਡੇ ਇਸ ਤਰ੍ਹਾਂ ਦੇ ਵਾਲੇ ਏਰੀਆ ਚ ਕਾਫੀ ਹੁੰਦੀ ਆ ਵੀ ਅੱਜ ਇੱਥੇ ਸਰ ਹਸਪਤਾਲ ਵਿੱਚ ਸਿਵਲ ਹਸਪਤਾਲ ਦੇ ਦਰਵਾਜ਼ੇ ਵੀ ਕਾਫੀ ਮਨ ਵਿੱਚ ਆਉਂਦੇ ਹਾਂ ਹਾਂ ਇਹਦੇ ਵਿੱਚ ਦੇਖੋ ਆਇਆ ਤਾਂ ਸਿਵਲ ਹਸਪਤਾਲ ਹੀ ਹੈ 30 ਬੈੱਡ ਦਾ ਹੈਗਾ ਇਹਦੇ ਵਿੱਚ ਜਿਹੜਾ ਮੇਨ ਇਸ਼ੂ ਆਉਂਦਾ ਹੈ ਕਿ ਜਿਹੜੇ ਤੁਹਾਡੇ ਸਪੈਸ਼ਲਿਸਟ ਆ ਡਾਕਟਰਸ ਆਗੇ ਆ ਕੋਈ ਆਂਦਾ ਥੋੜੀ ਦੇਰ ਬਾਅਦ ਬਦਲੀ ਕਰਾਣ ਚਾਹੁੰਦਾ ਹੈ ਜਾ ਕੋਈ ਪੋਸਟ ਗ੍ਰੈਜੂਏਸ਼ਨ ਕਰ ਚਲਾ ਜਾਂਦਾ ਕੋਈ ਪ੍ਰੋਮੋਸ਼ਨ ਲੈ ਕੇ ਚਲਾ ਜਾਂਦਾ ਤੇ ਇਹ ਲਗਾਤਾਰ ਕਿਉਂਕਿ ਥੋੜਾ ਜਿਹਾ ਪਟਿਆਲੇ ਤੋਂ ਦੂਰ ਹੈ ਇਹ ਲੋਕਾਂ ਦੀ ਪ੍ਰੈਫਰੈਂਸ ਹੁੰਦੀ ਆ ਪਟਿਆਲੇ ਲਗਾ ਦਿਓ ਮੁਵਾਰੀ ਲਗਾ ਦਿਓ ਜਵਾਤ ਤੋਂ ਬਾਅਦ ਫਤਿਹਗੜ੍ਹ ਸਾਹਿਬ ਜਾਂ ਰੋਪੜ ਤੇ ਜਿਹੜਾ ਪਾਤਰਾ ਹੋ ਗਿਆ ਤਾਂ ਉਹ ਤੋਂ ਅੱਗੇ ਮੋੜਕ ਹੈ ਜੀ ਆ ਜਾ ਕੇ ਲਹਿਰਾ ਹੈਗਾ ਉਧਰ ਥੋੜਾ ਜਿਹਾ ਦਿੱਕਤ ਆਂਦੀ ਆ ਜੀ ਡਾਕਟਰਾਂ ਨੂੰ ਅਸੀਂ ਲਾਉਂਦੇ ਆ ਡਾਕਟਰ ਨੂੰ ਤੁਸੀਂ ਜ਼ਬਰਦਸਤੀ ਨਹੀਂ ਭੇਜ ਸਕਦੇ ਜੇ ਉਹਨਾਂ ਨੂੰ ਇਖਤਿਆਰ ਕਿ ਸਰਕਾਰ ਕੋਈ ਵਿਸ਼ੇਸ਼ ਨੀਤੀ ਨਹੀਂ ਲਿਆ ਸਕਦੀ ਜੇ ਨੀਤੀ ਲੈਂਦੀ ਹੈ ਜੇ ਇਹ ਜਿਹੜੇ ਜਿੱਥੇ ਇਹਦੇ ਇਹਦੇ ਵਾਸਤੇ ਅਸੀਂ ਹਰ ਵਾਰ ਇਹ ਹੁੰਦਾ ਵੀ ਡਾਕਟਰ ਬਹੁਤ ਜਲਦੀ ਆਉਂਦੇ ਨੇ ਤੇ ਬਹੁਤ ਜਲਦੀ ਚਲੇ ਜਾਂਦੇ ਨੇ ਚਲੇ ਜਾਂਦੇ ਆ ਇਹਦੇ ਵਾਸਤੇ ਸਪੈਸ਼ਲ ਨੀਤੀ ਲੈ ਕੇ ਆਏ ਆ ਜੀ ਜਿਹੜੇ ਤੁਹਾਡੇ ਐਨਐਚਐਮ ਦੇ ਵਿੱਚ ਅਸੀਂ ਜਿੱਥੇ ਸਾਡੇ ਕੋਲ ਡਾਕਟਰ ਘੱਟ ਹੈ ਉੱਥੇ ਅਸੀਂ ਉਹਨਾਂ ਦੀ ਤਨਖਾਹ 40000 ਰੁਪਏ ਵਧਾਈ ਹੈ ਤੇ ਉਹਨਾਂ ਨੂੰ ਤਨਖਾਹ ਵਧ ਦੇਾਂਗੇ ਤੇ ਦੂਜਾ ਵੀ ਕੋਸ਼ਿਸ਼ ਕਰ ਰਹੇ ਆ ਕਿ ਜਿਹੜੇ ਯੰਗ ਡਾਕਟਰ ਆ ਟ੍ਰੇਨਿੰਗ ਕਰਕੇ ਆ ਇਹ ਪਹਿਲੀ ਵਾਰੀ ਹੋਇਆ ਕਿ ਮਾਨ 250 ਡਾਕਟਰ ਸਾਡੇ ਕੋਲ ਪੋਸਟ ਗ੍ਰੈਜੂਏਸ਼ਨ ਕਰਦੇ ਸੀ ਉਹ ਪੋਸਟ ਗ੍ਰੈਜੂਏਸ਼ਨ ਕਰਕੇ ਚਲੇ ਜਾਂਦੇ ਸੀ ਤੇ ਪੋਸਟ ਗ੍ਰੈਜੂਏਸ਼ਨ ਕਰਕੇ ਮਤਲਬ ਇਹਨਾਂ ਨੇ 20 ਸਾਲ ਚ ਕਿਸੇ ਨੂੰ ਕੋਈ ਨਹੀਂ ਰੱਖਿਆ ਸੀ ਹੁਣ ਉਹਨਾਂ ਨੂੰ ਸਿੱਧੇ ਅਪੁਆਇੰਟਮੈਂਟ ਲੈਟਰ ਦਿੱਤੇ ਆ ਉਹਦੇ ਚੋਂ ਸਵਾ 100 ਨੇ ਜੁਆਇਨ ਕੀਤਾ ਉਹ ਜਿਹੜੇ ਯੰਗ ਡਾਕਟਰਾਂ ਨੂੰ ਅਸੀਂ ਇੱਥੇ ਜਿਹੜੇ ਕਮਰੇ ਬਣੇ ਹੋਇਆ ਸਾਡੇ ਕੋਲੇ ਅਸੀਂ ਚਾਹੇ ਵਾਰਡ ਨੂੰ ਕਨਵਰਟ ਕਰੀਆ ਅਸੀਂ ਉਹਨਾਂ ਨੂੰ ਕੰਮੋਡੇਸ਼ਨ ਵੀ ਦੇ ਰਿਆ ਸੋ ਉਹਨਾਂ ਨੂੰ ਇਨਸੈਂਟਿਵੇਜ ਕਰ ਰਹੇ ਆ ਜਿਹੜਾ ਉਹਨਾਂ ਨੂੰ ਸਪੈਸ਼ਲ ਜਿਹੜਾ 5 10 15 ਦਾ ਪੈਕੇਜ ਵੀ ਆ ਬਾਕੀ EMPLOYEES ਨੂੰ ਡਾਕਟਰਾਂ ਨੂੰ ਦਿੱਤਾ ਕਿਉਂਕਿ ਡਾਕਟਰਾਂ ਦੀ ਆਪਣੇ ਕੋਲੇ ਸ਼ਾਰਟੇਜ ਹੈਗੀ ਆ ਤੁਹਾਡੀ ਗੱਲ ਬਿਲਕੁਲ ਠੀਕ ਆ ਜੀ ਉਹਨਾਂ ਨੂੰ ਤਰਕਹਾ ਵੀ ਵੱਧ ਦੇ ਰਹੇ ਆ ਜੀ ਇਵੇਂ ਜਿਹੜੇ ਕੋਈ ਅਨਸਟੇਟਿਸਟ ਹੈ ਦੂਜੇ ਆਰਗਨ ਨੂੰ ਅਸੀਂ ਕਹ ਰਹੇ ਹਾਂ ਕਿ ਜਿਹੜਾ ਪ੍ਰਾਈਵੇਟ ਕੋ ਕਰਦਾ ਹੈ ਪਾਰਲਮੈਂਟ 4 ਘੰਟੇ ਹੱਥਾਂ ਚ ਲਾ ਦੇ ਉਸ ਮੋੜ ਤੇ ਵੀ ਐਕਸੈਪਟ ਕਰ ਰਹੇ ਆ ਖਾਸ ਕਰਕੇ ਸੈਕਟਰਿਸਟ ਹੈ ਜੋ ਦੇਸ਼ ਦੇ ਵਿਰੋਧ ਵਿੱਚ ਉਹਨਾਂ ਨੂੰ 1500 ਰੁਪਏ ਪਰ ਆਰ ਦੇ ਰਹੇ ਆ ਚੋਣਾਂ ਵੇਲੇ ਵਾਦਾ ਕੀਤਾ ਸੀ ਐਮਐਲਏ ਸਾਹਮਣੇ ਕਹਿੰਦੇ ਸੀ ਟਰਾਂਮੋ ਸੈਂਟਰ ਤੇ ਹੱਟ ਦਾ ਹਸਪੀਟਲ ਬਣਾਵਾਂਗੇ ਇੱਥੇ ਕਿਸੇ ਨੇ ਬਣਾਇਆ ਨਹੀਂ ਇੱਥੇ ਦੇਖੋ ਤੁਸੀਂ ਕੁਝ ਵੀ ਤਾਂ ਨਾ ਕਹੋ ਅਸੀਂ 24 ਘੰਟੇ ਦੀ ਸਰਵਿਸ ਤਾਂ ਸ਼ੁਰੂ ਕਰਤੀ ਹੈ ਨਹੀਂ ਇਹਦਾ ਰੈਫਰੈਂਸ ਸੈਂਟਰ ਹੀ ਹੈ ਦੇਖੋ ਜਿਹੜਾ ਹੁੰਦਾ ਨਾ ਜੀ ਆਪਣੇ ਆਪਣੀ ਕੋਸ਼ਿਸ਼ ਕੀ ਆ ਕਿ ਸਰਵਿਸਿਜ਼ ਦੇਣੀ ਆ ਅਸੀਂ ਹਬ ਐਂਡ ਸਕੋਪ ਦੇ ਵਿੱਚ ਜਿਹੜਾ ਤਾਂ ਹਾਰਟ ਦਾ ਹੈਗਾ ਅਸੀਂ ਰੇਂਦਰਾ ਸ਼ੁਰੂ ਕਰਤਾ ਸੀ ਇੱਥੋਂ ਬੰਦੇ ਨੂੰ ਇੱਕ ਘੰਟਾ ਲੱਗਦਾ ਜਾਣ ਨੂੰ ਉਹਨੂੰ ਇੱਥੇ ਡਾਕਟਰ ਹੋਵੇ ਸਟੇਬਲਾਈਜ਼ ਕਰਕੇ ਉਹਨੂੰ ਮੈਡੀਕਲ ਸਪੈਸ਼ਲਿਸਟ ਦੇਵਾਂਗੇ ਤੁਹਾਨੂੰ ਕਰ ਰਹੇ ਹੋ ਜਾਏਗਾ ਜਿਵੇਂ ਅਸੀਂ ਉਹਨੂੰ ਡਾਕਟਰ ਲਾਏ ਆ ਨਾ ਜੀ ਡਾਕਟਰ ਲਾਏ ਹੁਣ 1000 ਸਟਾਫ ਨਰਸ ਆਏਗੀ ਪਹਿਲਾ ਮੇਰਾ ਕੋਸ਼ਿਸ਼ ਆ ਵੀ 24 ਘੰਟੇ ਆਸਪਤਾਲ ਚੱਲਣ ਐਮਰਜੈਂਸੀ ਹੋਵੇ ਡਿਲੀਵਰੀ ਹੋਵੇ ਫਿਰ ਸਜ਼ੇਰੀਅਨ ਹੋਵੇ ਔਰ ਫਿਰ ਜਿਹੜੇ ਬਾਕੀ ਦੇ ਆਪਰੇਸ਼ਨ ਹੋਣ ਜਿਹੜੇ ਹਾਰਟ ਦੇ ਆਪਰੇਸ਼ਨ ਹੈ ਚਲੋ ਓਰਜਿੰਦਰਾ ਹਸਪਤਾਲ ਹੋਰਨ ਕੋਈ ਏਡੀ ਵੱਡੀ ਗੱਲ ਨਹੀਂ ਹੈ ਜੀ ਆਪਰੇਸ਼ਨ ਕਰਾ ਕੇ ਬੰਦਾ ਇੱਥੇ ਆ ਜਾਏਗਾ ਉਹ ਵੀ ਕਰਾਂਗੇ ਜੀ ਅੱਗੇ ਤੋਂ ਕਿਸੇ ਲਗਾਂ ਸੈਂਟਰ ਦਾ ਚਲੋ ਜਰੂਰੀ ਇੱਥੇ ਬਹੁਤ ਜ਼ਿਆਦਾ ਹੈ ਟਰੋਮਾ ਟਮ ਕਰਤਾ ਨਾ ਜੀ ਹੁਣ 24 ਘੰਟੇ ਦੀ ਸਰਵਿਸਿਜ਼ ਮਿਲਣ ਜਾਂਦੀ 24 ਘੰਟੇ ਸਰਵਿਸਿਜ਼ ਮਿਲਣਗੀਆਂ ਕੋਈ ਵੀ ਐਡਿਕਲ ਐਮਰਜੈਂਸੀ ਹੋਵੇ 104 ਨੰਬਰ ਹੈ ਜੀ 104 ਨੰਬਰ ਤੇ ਕਾਲ ਕਰੋਗੇ ਤੁਹਾਨੂੰ 5-10 ਮਿੰਟ ਚ ਕਾਲ ਆ ਜਾਏਗੀ 15-20 ਮਿੰਟ ਚ ਐਂਬੂਲੈਂਸ ਆ ਜਾਏਗੀ ਟਰੋਮਾ ਸੈਂਟਰ 24 ਘੰਟੇ ਚੱਲੇਗਾ ਇਹ ਸਾਰੇ ਪੰਜਾਬ ਦੇ ਜਿਵੇਂ ਤੁਹਾਡਾ ਇਹ ਆ ਹੋਰ ਹੀ ਹੋਰ ਹੀ ਮਸ਼ਪੁਰਾਣ ਜਿਹੜਾ ਹੈਗਾ ਤੁਹਾਡਾ ਸਮਾਣੇ ਦੇ ਵਿੱਚ ਥੋੜੇ ਜਿਹੇ ਡਾਕਟਰ ਫਿਰ ਵੀ ਟਿਕ ਜਾਂਦੇ ਆ ਉੱਥੇ ਤੋਂ ਕੁਝ ਦੇਰ ਲਾ ਦਿੰਦੇ ਆ ਉੱਥੇ ਸਰਵਿਸ ਜਿਆਦਾ ਹੋ ਜਾਣਗੀਆਂ ਸੋ ਕੁੱਲ ਮਿਲਾ ਕੇ ਜਿਹੜੇ ਲੋਕਾਂ ਨੂੰ 24 ਘੰਟੇ ਸਰਵਿਸ ਮਿਲਣੀ ਚਾਹੀਦੀ ਹੈ ਟਰੋਮਾ ਦਾ 24 ਘੰਟੇ ਲਾਸ ਹੋਏਗਾ ਜੀ ਉੱਥੇ ਸਵੇਰ ਨੂੰ ਸ਼ਾਮ ਨੂੰ ਰਾਤ ਨੂੰ ਡਾਕਟਰ ਹੋਣਗੇ ਇਹ ਸਿਚੁਏਸ਼ਨ ਪਹਿਲਾਂ ਨਹੀਂ ਸੀ ਤਾਂ ਜੇ ਇੱਥੇ ਮੇਨ ਜਿਵੇਂ ਤੁਸੀਂ ਕਮੋਡੀਸ਼ਨ ਦੀ ਗੱਲ ਕੀਤੀ ਹੈ ਸਭ ਤੋਂ ਵੱਡੀ ਸਮੱਸਿਆ ਹੀ ਕਮੋਡੀਸ਼ਨ ਦੀ ਹੈ ਇਹ ਹੈਗਾ ਇਸ ਨੂੰ ਕਿ ਪ੍ਰਬੰਧ ਕਰ ਉਹਦੇ ਵਾਸਤੇ ਮੈਂ ਕਰ ਰਿਹਾ ਜੀ ਫਿਰਾਲ ਤਾਂ ਮੈਂ ਜਿਵੇਂ ਤੁਹਾਨੂੰ ਦੱਸਿਆ ਟੈਂਪਰੇਰੀ ਹੈ ਬਾਕੀ ਐਮਐਨਏ ਸਾਹਿਬ ਬੈਠੇ ਆ ਜਿਸ ਤਰ੍ਹਾਂ ਹੋਰ ਦੇਖੋ ਤੁਸੀਂ ਵੀ ਤੁਸੀਂ ਦਰਸ਼ਨ ਦੇ ਵਿੱਚ ਬਹੁਤ ਸਾਰੇ ਕਮੋਡੀਸ਼ਨ ਹੈ ਜਿਹੜੀ ਰੈਂਟਲ ਹੋ ਜਾਂਦੀ ਹੈ ਦੇਖੋ ਪਰ ਡਾਕਟਰਾਂ ਵਾਸਤੇ ਕਿਉਂ ਨਹੀਂ ਇੱਥੇ ਕੀ ਇਹ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਜਿਹੜੇ ਮੰਡੀ ਵਾਲੇ ਆ ਚਾਹੇ ਤੁਸੀਂ ਪੱਤਰਕਾਰ ਹੋ ਚਾਹੇ ਬਿਜ਼ਨਸਮੈਨ ਦੂਜੇ ਅਖਨੌਰੀ ਮੰਡੀ ਵਾਲੇ ਕਹਿੰਦੇ ਵੀ ਸਾਨੂੰ ਡਾਕਟਰ ਦਿਓ ਜੀ ਉਹ ਕਹਿੰਦੇ ਅਸੀਂ ਜਿੰਨੀ ਤਰ੍ਹਾਂ ਤੁਸੀਂ ਦਿਓਗੇ ਅਸੀਂ ਤ ਅਸੀਂ ਕਮਿਊਨਿਟੀ ਵੀ ਦੇ ਦਾਂਗੇ ਕਰੋ ਅਸੀਂ ਲੰਗਰ ਵੀ ਲਾ ਦਾਂਗੇ ਉਹਨਾਂ ਵਾਸਤੇ ਸੋ ਖਨੌਰੀ ਮੰਡੀ ਵਾਲੇ ਨੇ ਕਿਹਾ ਤੁਸੀਂ ਵੀ ਇਹੋ ਜਿਹਾ ਕਰੋ ਜੀ ਕੋਈ ਕਵਾਰਟਰ ਜਿਹੜੇ ਕੁਆਟਰ ਖਰਾਬ ਹੋਣਗੇ ਅਸੀਂ ਠੀਕ ਕਰਾਵਾਂਗੇ ਉਹ ਠੀਕ ਕਰਾਵਾਂਗੇ ਕੁਆਟਰ ਠੀਕ ਕਰਾਵਾਂਗੇ ਜੀ ਸਭ ਤੋਂ ਵੱਡਾ ਦੋਸ਼ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸਾਡਾ ਹਲਕਾ ਇਹ ਮਹਿਸੂਸ ਕਰ ਰਿਹਾ ਕਿ ਇੱਥੇ ਅਜੇ ਤੱਕ ਸਿਹਤ ਦੇ ਬੀਲ ਦੇ ਵਿੱਚ ਕੁਝ ਵੀ ਨਹੀਂ ਹੋਇਆ ਨਹੀਂ ਦੇਖੋ ਇੱਕ ਇੱਕ ਦਾ ਦਵਾਈਆਂ ਆ ਗਈਆਂ ਤੁਹਾਡੇ ਚਾਏ ਅਸੀਂ ਮੁੱਲਾ ਕਰ ਦਵਾਈਆਂ ਤਾਂ ਪਿਛਲੇ ਸਾਲ ਐਕਸਪਾਇਰ ਹੀ ਪਤਾ ਨਹੀਂ ਕਿੰਨੀਆਂ ਹੋ ਗਈਆਂ ਨਹੀਂ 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 ਦਵਾਈਆਂ ਉਹ ਤਾਂ ਉਹ ਤਾਂ ਨਹੀਂ ਹੋਣੀਆਂ ਚਾਹੀਦੀ ਉਹ ਤਾਂ ਚਲੋ ਮਿਸਮੈਨੇਜਮੈਂਟ ਹੋ ਸਕ ਜਿਹੜੇ ਜਿੱਥੇ ਡਿਮਾਂਡ ਹੈ ਉੱਥੇ ਦੇ ਦਾਂਗੇ ਜਿੱਥੇ ਡਾਕਟਰਾਂ ਦੀ ਸ਼ਾਰਟੇਜ ਹੁੰਦੀ ਉੱਥੇ ਕਿਵੇਂ ਹੋ ਜਾਂਦਾ ਇੱਕ ਤਾਂ 100% ਅਵੇਲੇਬਿਲਟੀ ਆਫ ਡਰੱਗ ਜਿਹੜੇ ਟੈਸਟ ਹੋਣੇ ਆ ਜੇ ਸਪੋਜ਼ ਇੱਥੇ ਕੋਈ ਮਾੜਾ ਟੈਕਨੀਸ਼ੀਅਨ ਨਹੀਂ ਹੈ ਮਸ਼ੀਨ 'ਚ ਕੋਈ ਦਿੱਕਤ ਆ ਗਈ ਐਕਸ-ਰੇ ਕਰਾਣਾ ਅਲਟਰਾਸਾਉਂਡ ਕਰਾਣਾ ਸੀ ਉਹ ਹਸਪੀਟਲ ਪ੍ਰਾਈਵੇਟ ਵੀ ਪੈਨਲ ਕੀਤਾ ਬਹੁਤ ਕੁਝ ਹੋਇਆ ਜੀ ਆ ਨਾ ਤੁਸੀਂ ਬਹੁਤ ਬੋਲਿਆ ਠੀਕ ਹੈ